ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਅਤੇ ਤੁਸੀਂ ਦੇਖ ਰਹੇ ਹੋ Punjab diary.
ਆਈ ਜੀ ਪਰਮਰਾਜ ਸਿੰਘ ਉਮਰਾਨੰਗਲ ਨੇ ਆਖਿਆ ਕਿ ਬੇਕਸੂਰ ਸਾਬਤ ਹੋ ਕੇ ਉਹ ਬਹਾਲ ਹੋਣਗੇ। ਉਹਨਾਂ ਆਖਿਆ ਕਿ ਆਸ ਹੈ ਕਿ ਜਿਹੜਾ ਦੋਸ਼ ਉਹਨਾਂ ਉੱਪਰ ਲੱਗਿਆ, ਉਸ ਤੋਂ ਜਲਦ ਹੀ ਦੋਸ਼ ਮੁਕਤ ਹੋ ਜਾਣਗੇ। ਪਰਮਰਾਜ ਸਿੰਘ ਉਮਰਾਨੰਗਲ ਨੂੰ ਬਹਿਬਲ ਕਲਾਂ ਕੋਟਕਪੂਰਾ ਗੋਲੀकांड ਦੇ ਮਾਮਲੇ ਦੀ ਜਾਂਚ ਕਰ ਰਹੀ ਪੰਜਾਬ ਸਰਕਾਰ ਵੱਲੋਂ ਬਣਾਈ SIT ਨੇ ਅਠਾਰਾਂ ਫਰਵਰੀ ਨੂੰ ਗ੍ਰਿਫਤਾਰ ਕਰ ਲਿਆ ਸੀ। ਕੁਝ ਸਮਾਂ ਉਹਨਾਂ ਨੂੰ ਜੇਲ੍ਹ ਵਿੱਚ ਰਹਿਣਾ ਪਿਆ ਤੇ ਬਾਅਦ ਵਿੱਚ ਅਦਾਲਤ ਨੇ ਉਮਰਾਨੰਗਲ ਦੀ ਜ਼ਮਾਨਤ ਅਰਜ਼ੀ ਮਨਜ਼ੂਰ ਕਰ ਲਈ। ਪਰਮਰਾਜ ਸਿੰਘ ਉਮਰਾਨੰਗਲ ਨੂੰ ਹਾਈਕੋਰਟ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਹੈ। ਉਮਰਾਨੰਗਲ ਦੀ ਬਲੈਂਕਟ ਬੇਲ ਸੰਬੰਧੀ ਪੰਜਾਬ ਸਰਕਾਰ ਨੇ ਹਾਈਕੋਰਟ ਵਿੱਚ ਅਰਜ਼ੀ ਦਾਇਰ ਕੀਤੀ ਸੀ, ਜਿਸ ਤੇ ਅਦਾਲਤ ਨੇ ਉਮਰਾਨੰਗਲ ਨੂੰ ਪੱਚੀ ਮਾਰਚ ਤੱਕ ਨੋਟਿਸ ਜਾਰੀ ਕਰਕੇ ਜਵਾਬ ਤਲਬ ਕੀਤਾ ਹੈ।
ਸਰ, ਥੋੜਾ ਜਿਹਾ ਪਲੀਜ਼, ਅੱਜ ਹਰਮੰਦਰ ਸਾਹਿਬ ਦਾ ਦੱਸ ਦਿਓ ਜੀ। ਸਿਰਫ ਕੁਛ ਨਹੀਂ ਜੀ, ਸਿਰਫ ਹਰਮੰਦਰ ਸਾਹਿਬ, ਕੋਈ ਕੰਟਰੋਵਰਸੀ ਨਹੀਂ ਹੈ, ਸਿਰਫ ਹਰਮੰਦਰ ਸਾਹਿਬ ਤੁਸੀਂ ਮੱਥਾ ਟੇਕਣ ਆਏ ਹੋ। ਕੀ ਕਹਿਣਾ ਚਾਹੋਗੇ? ਬਹੁਤ ਵੱਡੀ ਰਾਹਤ ਜਿਹੜੀ ਹੈ ਮਿਲੀ ਹੈ।
ਬਸ ਜੀ, ਗੁਰੂ ਰਾਮਦਾਸ ਸਾਹਿਬ ਦਾ ਸ਼ੁਕਰਾਨਾ ਕਰਨ ਆਏ ਹਾਂ।
ਸਰ, ਇੱਧਰ ਦੇਖੀ।
ਪਰਿਵਾਰ ਵੱਲੋਂ ਪਰਸੋਂ ਤੋਂ ਸ੍ਰੀ ਅਨੰਦਪੁਰ ਸਾਹਿਬ ਦੇ ਭੋਗ ਪਾਠ ਰਖਾਏ ਗਏ ਸੀ, ਉਹਨਾਂ ਦਾ ਅੱਜ ਭੋਗ ਹੋਇਆ। ਸੋ ਹਮੇਸ਼ਾ ਕਿਉਂਕਿ ਮੇਰਾ ਜ਼ਿਲ੍ਹਾ ਅੰਮ੍ਰਿਤਸਰ ਹੈ, ਮੈਂ ਤਾਂ ਜਦੋਂ ਵੀ ਪਿੰਡ ਆਉਣਾ ਤੇ ਇੱਥੇ ਗੁਰੂ ਘਰ ਦੇ ਦਰਸ਼ਨ ਕਰਨ ਆਈਦਾ ਹੀ ਹੈ ਜੀ। ਅੱਜ ਵੀ ਇਸੇ ਕੜੀ 'ਚ ਮੱਥਾ ਹੀ ਟੇਕਣ ਆਏ ਹਾਂ ਔਰ ਗੁਰੂ ਸਾਹਿਬ ਦਾ ਆਸ਼ੀਰਵਾਦ ਮਿਲਿਆ।
ਕਿਆ ਲੱਗਦਾ ਜੀ ਕਿ ਜਸਟਿਸ ਮਿਲੇਗਾ? ਜੋ ਵੀ ਇਲਜ਼ਾਮ ਲੱਗ ਰਹੇ ਨੇ, ਉਹ ਤੋਂ ਜਸਟਿਸ ਮਿਲਣ ਦੀ ਆਸ ਹੈਗੀ ਹੈ, ਕਿਉਂਕਿ ਬੜੀ ਵੱਡੀ
ਬਿਲਕੁਲ ਜੀ, ਜਸਟਿਸ ਹੀ ਮਿਲਿਆ, ਗੁਰੂ ਰਾਮਦਾਸ ਸਾਹਿਬ ਜਾਨੀ ਜਾਨ ਨੇ। ਸੋ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਕੀ ਵਾਪਰਿਆ, ਕੀ ਹੋਣ ਵਾਲਾ ਹੈ, ਸਿਆਸੀ ਪਿੜਾਂ, ਖੇਡਾਂ ਦੇ ਮੈਦਾਨਾਂ, ਸੰਗੀਤ ਦੀ ਦੁਨੀਆ ਤੇ ਹੋਰ ਬਹੁਤ ਕੁਝ ਦਾ ਵੇਰਵੇ ਨਾਲ ਹਾਲ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਸੋ ਇੰਟਰਨੈਟ ਤੇ ਖਬਰਾਂ ਦੀ ਤਾਜ਼ਾ ਜਾਣਕਾਰੀ ਲਈ ਆਪਣੇ ਦੋਸਤਾਂ ਨੂੰ ਵੀ ਇਸ ਵਿੱਚ ਸ਼ਾਮਲ ਕਰੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।
ਆ ਇੱਕ ਯਾਰ ਅੱਜ ਮੈਂ ਇੱਕ ਚੀਜ਼ ਬੜੀ ਸੀਰੀਅਸ ਮੈਟਰ ਆ ਇਹ, ਇਹ 'ਤੇ ਡਿਸਕਸ ਲੱਗਿਆ ਕਰਨ। ਅਸੀਂ ਖੜ੍ਹੇ ਹਾਂ ਜਿਹੜਾ ਮੇਨ ਰੋਡ ਸਿਵਲ ਹਸਪੀਟਲ ਨੂੰ ਜਾਂਦਾ ਜਗਰਾਉਂ ਪੁਲ ਤੋਂ ਆ, ਬਿਲਕੁਲ ਰੋ ਰੋਡ ਦੋਨੇ ਪਾਸਿਓਂ ਬੰਦ ਕਰਿਆ ਹੋਇਆ, ਇੱਕ ਸਾਈਡ ਦੀ ਸਕੂਟਰ ਇੱਕ ਅੱਧਾ ਨਾਲ ਦੀ ਲੰਘ ਰਿਹਾ। ਸੋ ਇਹ ਜਿਹੜਾ ਰੋਡ ਹੈ, ਇਹਦੇ 'ਤੇ ਹੋਰ ਕੋਈ ਖਾਸ ਨਹੀਂ ਹੈਗਾ। ਇਹ 'ਤੇ ਦੋ ਹਸਪੀਟਲ ਮੇਨ ਪੈਂਦੇ ਨੇ, ਸਿਵਲ ਹਸਪੀਟਲ ਔਰ ਸੀ ਐਮ ਸੀ। ਸਿਵਲ ਹਸਪੀਟਲ ਨੂੰ ਤਾਂ ਇਸ ਤੋਂ ਬਿਨਾਂ ਕੋਈ ਰਸਤਾ ਹੀ ਨਹੀਂ ਆਉਂਦਾ। ਸੋ ਇੱਥੇ ਮੈਂ ਅਕਸਰ ਦੇਖਦਾ ਐਂਬੂਲੈਂਸ ਫਸੀਆਂ ਹੁੰਦੀਆਂ ਨੇ, ਹੋ ਸਕਦਾ ਉਹਦੇ ਵਿੱਚ ਮੌਤਾਂ ਵੀ ਹੋ ਗਈਆਂ ਹੋਣ। ਆਹ ਚੈੱਕ ਕਰ ਲਓ ਜੀ, ਇੱਥੇ ਕੁਝ ਧਰਮ ਦੇ ਨਾਂ ਤੇ ਪ੍ਰੋਗਰਾਮ ਕਰਾਏ ਜਾਂਦੇ ਨੇ ਅਲੱਗ-ਅਲੱਗ ਤਰ੍ਹਾਂ ਦੇ। ਮੈਂ ਕਿਸੇ ਵਿਸ਼ੇਸ਼ ਧਰਮ ਨੂੰ ਮੈਂ ਟਿੱਪਣੀ ਕਰਕੇ ਨਹੀਂ ਕਹਿੰਦਾ, ਸਾਰੇ ਹੀ ਆਉਂਦੇ ਨੇ ਉਹ 'ਚ ਜਿਹੜੇ ਆਪਦੇ ਆਪ ਨੂੰ ਮਤਲਬ ਧਰਮ ਦੇ ਠੇਕੇਦਾਰ ਕਹਾਉਂਦੇ ਨੇ। ਆਹ ਦੇਖੋ ਜੀ, ਗੱਡੀਆਂ ਮੁੜ ਰਹੀਆਂ ਨੇ, ਇਹ ਨਾਰਮਲ ਗੱਡੀਆਂ ਨੇ, ਕੰਮਾਂ ਕਾਰਾਂ ਵਾਲੇ ਲੋਕ ਨੇ, ਕੋਈ ਪ੍ਰੋਬਲਮ ਨਹੀਂ, ਚਲੋ ਉੱਪਰ ਦੀ ਘੁੰਮ ਕੇ ਆ ਜਾਣਗੇ। ਸੋਚਣ ਵਾਲੀ ਗੱਲ ਇਹ ਹੈ ਵੀ ਜਿਹੜਾ ਇੱਥੇ ਐਂਬੂਲੈਂਸ ਆ ਕੇ ਜਿਹੜੀ ਫਸ ਗਈ, ਸਿਵਲ ਹਸਪੀਟਲ ਇੱਥੋਂ ਦੋ ਮਿੰਟ ਦੇ ਰਸਤੇ ਤੇ ਆ, ਉਹ ਦੋ ਮਿੰਟ 'ਚ ਨਹੀਂ ਪਹੁੰਚੂਗੀ। ਜੇ ਉਰਾਂ ਪਰਾਂ ਦੀ ਕਿਤੇ ਘੁੰਮ ਕੇ ਜਾਊ ਤਾਂ ਘੱਟੋ ਘੱਟ ਅੱਧੇ ਪੌਣੇ ਘੰਟੇ ਤੋਂ ਜਾਂ ਘੰਟੇ ਤੋਂ ਪਹਿਲਾਂ ਪਹੁੰਚ ਨਹੀਂ ਪਾਊਗੀ। ਤੇ ਕੀ ਇੰਨਾ ਇੱਕ ਜਿਹੜਾ ਸੀਰੀਅਸ ਪੇਸ਼ੈਂਟ ਹੁੰਦਾ ਉਹਦੇ ਕੋਲ ਇੰਨਾ ਟਾਈਮ ਹੁੰਦਾ ਜੀ ਵੀ ਉਹ ਇੱਕ ਘੰਟਾ ਟ੍ਰੈਫਿਕ ਦੇ ਵਿੱਚ ਵੇਟ ਕਰ ਸਕੇ? ਜਗਰਾਉਂ ਪੁਲ ਤੋਂ ਇੱਕ ਮਿੰਟ ਦਾ ਰਸਤਾ ਸਿਵਲ ਹਸਪੀਟਲ ਦਾ, ਇਹ ਮਹੀਨੇ ਦੇ ਵਿੱਚ ਕਰੀਬ ਚਾਰ ਜਾਂ ਪੰਜ ਵਾਰੀ ਇਹ ਬੰਦ ਕੀਤਾ ਹੁੰਦਾ। ਤੇ ਕੀ ਇਹ ਜਾਇਜ਼ ਹੈ ਕਿ ਨਜਾਇਜ਼ ਆ? ਇਹਦੀ ਪਰਮਿਸ਼ਨ ਕੌਣ ਦਿੰਦਾ? ਕੀ ਜਿਹੜੇ ਅਧਿਕਾਰੀ ਬੈਠੇ ਨੇ ਉਹਨਾਂ ਨੂੰ ਨਹੀਂ ਪਤਾ ਵੀ ਇਹ ਕਿੱਥੇ ਸਮਾਗਮ ਹੋ ਰਹੇ ਨੇ, ਸਟੇਜ ਕਿੱਥੇ ਲੱਗਿਆ? ਦੇਖ ਲਓ, ਰੋਡ ਬਿਲਕੁਲ ਬੰਦ। ਮੈਨੂੰ ਕੋਈ ਇਹ ਨਹੀਂ ਸਮੱਸਿਆ ਮੈਨੂੰ ਤਕਲੀਫ ਆਈ, ਤੁਰ ਕੇ ਲੰਘ ਜੂ, ਮੈਨੂੰ ਕੋਈ ਉਹ ਦਿੱਕਤ ਨਹੀਂ, ਦਸ ਮਿੰਟ ਇੱਧਰ ਉੱਧਰ ਹੋ ਜਾਊਗਾ, ਵਪਾਰੀ ਬੰਦਿਆਂ ਦਾ ਸਰ ਜੂਗਾ। ਪਰ ਕੀ ਜਿਹੜਾ ਐਂਬੂਲੈਂਸ ਦੇ ਵਿੱਚ ਬੈਠਾ ਹੈ ਉਹਦਾ ਸਰ ਜੂਗਾ? ਸੋਚਿਓ ਮਿੱਤਰੋ, ਇਹਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ।
ਬੂਹੇ ਬੈਠੀ ਜੰਨ ਤੇ ਵਿੰਨ੍ਹੋ ਕੁੜੀ ਦੇ ਕੰਨ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕਾਂਗਰਸ ਸਰਕਾਰ ਦੇ ਦੋ ਸਾਲ ਪੂਰੇ ਹੋਣ ਤੋਂ ਇੱਕ ਦਿਨ ਪਹਿਲਾਂ ਮੀਡੀਆ ਸਾਹਮਣੇ ਸਰਕਾਰ ਦੀ ਦੋ ਸਾਲ ਦੀ ਕਾਰਗੁਜ਼ਾਰੀ ਦੀ ਰਿਪੋਰਟ ਪੇਸ਼ ਕੀਤੀ। ਇਸ ਮੌਕੇ ਸਟੇਜ ਉੱਤੇ ਮੁੱਖ ਮੰਤਰੀ ਨਾਲ ਉਹਨਾਂ ਦੇ ਛੇ ਵਜ਼ਾਰਤੀ ਸਾਥੀ ਤੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਸੁਨੀਲ ਜਾਖੜ ਵੀ ਬੈਠੇ ਸਨ। ਕਾਨਫਰੰਸ ਮੌਕੇ ਕਾਂਗਰਸੀਆਂ ਤੇ ਮੀਡੀਆ 'ਚ ਇਸ ਗੱਲ ਨੂੰ ਲੈ ਕੇ ਘੁਸਰ-ਮੁਸਰ ਹੋ ਰਹੀ ਸੀ ਕਿ ਮੰਤਰੀ ਕਿਸ ਤਰਤੀਬ ਵਿੱਚ ਸੱਦੇ ਗਏ, ਦੋ ਸੀਨੀਅਰ ਮੰਤਰੀਆਂ ਨੂੰ ਕਿਉਂ ਨਹੀਂ ਬੁਲਾਇਆ ਗਿਆ। ਖੈਰ, ਮੀਡੀਆ ਨੇ ਕੈਪਟਨ ਅਮਰਿੰਦਰ ਸਿੰਘ ਤੇ ਮੰਤਰੀਆਂ ਕੋਲੋਂ ਕਾਰਗੁਜ਼ਾਰੀ ਬਾਰੇ ਸਵਾਲ ਜਵਾਬ ਕੀਤੇ ਤੇ ਰਿਪੋਰਟਾਂ ਛਾਪਣੀਆਂ ਸ਼ੁਰੂ ਕਰ ਦਿੱਤੀਆਂ। ਉੜਦੀ ਖਬਰ ਹੈ ਕਿ ਸਰਕਾਰ ਦੇ ਦੋ ਸਾਲ ਪੂਰੇ ਹੋਣ ਤੋਂ ਮਹਿਜ਼ ਇੱਕ ਦਿਨ ਪਹਿਲਾਂ ਮੁੱਖ ਮੰਤਰੀ ਨੇ ਮੀਡੀਆ ਨਾਲ ਗੱਲਬਾਤ ਕਰਨ ਦਾ ਫੈਸਲਾ ਕੀਤਾ। ਇਸ ਕਰਕੇ ਚੰਡੀਗੜ੍ਹ 'ਚ ਹਾਜ਼ਰ ਮੰਤਰੀਆਂ ਨੂੰ ਹੀ ਪ੍ਰੈਸ ਕਾਨਫਰੰਸ ਵਿੱਚ ਸੱਦਿਆ ਗਿਆ। ਇਹ ਤਾਂ ਉਹ ਗੱਲ ਹੋਈ ਕਿ ਅਖੇ ਬੂਹੇ ਬੈਠੀ ਜੰਨ ਤੇ ਵਿੰਨ੍ਹੋ ਕੁੜੀ ਦੇ ਕੰਨ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।